ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਦੁਕ੍ਰਿਤ ਸੁਕ੍ਰਿਤ ਮੰਦੇ।
ਹਾਂਜੀ, ਇਹਨੂੰ ਦੁਕ੍ਰਿਤ ਸੁਕ੍ਰਿਤ ਮੰਦੇ ਇੱਥੇ ਵਿਸਰਾਮ ਲਾਉਣਾ ਹੈ। ਦੋ ਕਿਰਤ ਸੋ ਕਿਰਤ ਹੋੜੇ ਲਾ ਕੇ ਤੇ ਰਾਰੇ ਪੂਰੇ ਨਹੀਂ ਲਾ ਕੇ ਉਚਾਰਨ ਕਰਨਾ। ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ, ਦੁਕ੍ਰਿਤ ਸੁਕ੍ਰਿਤ ਮੰਦੇ।
ਦੁਕ੍ਰਿਤ ਸੁਕ੍ਰਿਤ ਮੰਦੇ ਸੰਸਾਰ ਸਗਲਾਣਾ। ਦੁਹੂ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਦੁਹੂ ਦੁਹੂ ਤੇ ਰਹਿਤ, ਇੱਥੇ ਠਮਕ ਹੈ। ਦੁਹੂ ਤੇ ਰਹਿਤ ਭਗਤ ਹੈ, ਇੱਥੇ ਵਿਸਰਾਮ ਹੈ। ਕੋਈ ਵਿਰਲਾ ਜਾਣਾ।
ਠਾਕੁਰ ਸਰਬੇ ਸਮਾਣਾ।
ਠਾਕੁਰ ਸਰਬੇ ਸਮਾਣਾ। ਠਾਕੁਰ ਕੱਕੇ ਨੂੰ ਔਂਕੜ। ਗੁਰਬਾਣੀ ਵਿੱਚ ਠਾਕੁਰ ਅੱਖਰ ਕੱਕੇ ਦੇ ਔਂਕੜ ਤੋਂ ਬਿਨਾ ਬਿਲਕੁਲ ਨਹੀਂ ਆਵੇਗਾ। ਰਾਰਾ ਮੁਕਤਾ ਵੀ ਹੋ ਸਕਦਾ ਹੈ, ਰਾਰੇ ਨੂੰ ਔਂਕੜ ਵੀ ਹੋ ਸਕਦੀ ਹੈ, ਰਾਰੇ ਨੂੰ ਸਿਹਾਰੀ ਵੀ ਹੋ ਸਕਦੀ ਹੈ, ਪਰ ਕੱਕੇ ਨੂੰ ਔਂਕੜ ਜ਼ਰੂਰ ਬਰ ਜ਼ਰੂਰ ਆਵੇਗੀ। ਤੇ ਆਪਾਂ ਠਾਕਰ ਸਿੱਧਾ ਨਹੀਂ ਬੋਲਣਾ, ਠਾਕੁਰ ਇਉਂ ਇਸ ਅੱਖਰ ਦਾ ਉਚਾਰਨ ਕਰਨਾ ਹੈ।
ਕਿਆ ਕਹ ਸੁਣੋ ਸੁਆਮੀ।
ਕਿਆ ਕਹੋ ਸੁਣਾਓ ਸੁਆਮੀ।
ਕਿਆ ਕਹ ਸੁਣੋ ਸੁਆਮੀ, ਤੂੰ ਵੱਡ ਪੁਰਖ ਸੁਜਾਣਾ। ਰਹਾਉ। ਮਾਨ ਅਭਿਮਾਨ ਮੰਦੇ ਸੋ ਸੇਵਕ ਨਾਹੀ। ਤਤ ਸਮਦਰਸੀ ਸੰਤਹ ਕੋਈ ਕੋਟ ਮੰਦਾਹੀ। ਕਹਿਨ ਕਹਾਵਨ ਇਹੋ ਕੀਰਤ ਕਰਲਾ। ਕਥਨ ਕਹਿਨ ਤੇ ਮੁਕਤਾ ਗੁਰਮੁਖ ਕੋਈ ਵਿਰਲਾ। ਗਤ ਅਵਿਗਤ ਕਛ ਨਦਰ ਨ ਆਇਆ।
ਅਵਿਗਤ ਬਿਹਾਰੀ ਨਹੀਂ ਲਾਉਣੀ। ਗਤ ਅਵਗਤ ਕਛ ਨਦਰ ਨਾ ਆਇਆ। ਕਛ ਪੂਲਾ ਹੀ ਬੋਲਣਾ, ਇਹਨੂੰ ਕਛ ਨਹੀਂ ਕਹਿ ਦੇਣਾ।
ਗਤ ਅਵਿਗਤ ਕਛ ਨਦਰ ਨ ਆਇਆ। ਸੰਤਨ ਕੀ ਰੇਣ ਨਾਨਕ ਦਾਨ ਪਾਇਆ।
ਨਾਨਕ ਦਾਨ ਪਾਇਆ।